ਹੈਲੋ एवਰੀਵਨ, ਅੱਜ ਅਸੀਂ ਕਰਾਂਗੇ ਧਰਤੀ ਦਾ ਘੁੰਮਣਾ। ਸੋ ਧਰਤੀ ਦਾ ਘੁੰਮਣਾ, ਅਸੀਂ ਸਾਰੇ ਜਾਣਦੇ ਹੀ ਹਾਂ ਕਿ ਧਰਤੀ ਆਪਣੀ ਧੁਰੀ 'ਤੇ ਘੁੰਮਦੀ ਹੈ। ਧਰਤੀ ਨੂੰ ਘੁੰਮਣ ਵਿੱਚ 24 ਘੰਟੇ ਲੱਗਦੇ ਹਨ। ਇਸ ਕਾਰਨ ਧਰਤੀ 'ਤੇ ਇੱਕ ਦਿਨ 24 ਘੰਟਿਆਂ ਦਾ ਹੁੰਦਾ ਹੈ। ਪਰ ਇਹ ਦਿਨ ਜਿਹੜਾ ਆ ਤੁਸੀਂ 24 ਘੰਟਿਆਂ ਦਾ ਹੀ ਕਿਉਂ ਹੁੰਦਾ ਹੈ, ਇਸ ਦੇ ਬਾਰੇ ਵੀ ਅੱਜ ਅਸੀਂ ਗੱਲ ਕਰਾਂਗੇ। ਪਰ ਕੀ ਤੁਸੀਂ ਜਾਣਦੇ ਹੋ ਕਿ ਭਵਿੱਖ ਵਿੱਚ ਦਿਨ 24 ਘੰਟਿਆਂ ਦੀ ਬਜਾਏ 25 ਘੰਟਿਆਂ ਦਾ ਵੀ ਹੋ ਸਕਦਾ ਹੈ? ਹਾਂਜੀ, ਜਿਹੜਾ ਆ ਦਿਨ 25 ਘੰਟਿਆਂ ਦਾ ਵੀ ਭਵਿੱਖ ਵਿੱਚ ਹੋ ਸਕਦਾ ਹੈ। ਇਸ ਕਈ ਜਿਹੜੀਆਂ ਰਿਪੋਰਟਾਂ ਦੇ ਮੁਤਾਬਿਕ ਇਹ ਗੱਲ ਸਾਹਮਣੇ ਆਈ ਹੈ ਕਿ ਧਰਤੀ ਦੇ ਘੁੰਮਣ ਦੀ ਗਤੀ ਜਿਹੜੀ ਆ ਉਹ ਬਹੁਤ ਘੱਟ ਰਹੀ ਹੈ, ਮਤਲਬ ਧੀਮੀ ਹੋ ਰਹੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਦਾ ਧਰਤੀ 'ਤੇ ਕੀ ਅਸਰ ਪਵੇਗਾ? ਸੋ ਜਿਹੜੇ ਆ ਗਤੀ ਦੇ ਧੀਮੀ ਹੋਣ ਦੇ ਨਾਲ ਧਰਤੀ 'ਤੇ ਬਹੁਤ ਸਾਰੇ ਜਿਹੜਾ ਆ ਅਸਰ ਪਵੇਗਾ। ਇਸ ਦੀ ਗਤੀ ਦੇ ਵਿੱਚ ਕਈ ਕਾਰਨ ਜਿਹੜੇ ਆ ਹੋ ਸਕਦੇ ਹਨ। ਅੱਜ ਅਸੀਂ ਤੁਹਾਨੂੰ ਇਸ ਦੇ ਕਾਰਨ ਦੱਸਾਂਗੇ। ਧਰਤੀ ਦੇ ਘੁੰਮਣ ਦੀ ਗਤੀ, ਧਰਤੀ ਸੂਰਜ ਦੁਆਲੇ ਘੁੰਮਦੀ ਹੈ ਅਤੇ ਇੱਕ ਕ੍ਰਾਂਤੀ ਜਿਹੜੀ ਹੈ 365 ਦਿਨਾਂ ਵਿੱਚ ਪੂਰੀ ਹੁੰਦੀ ਹੈ। ਇਹ ਤਾਂ ਅਸੀਂ ਸਾਰੇ ਜਾਣਦੇ ਹੀ ਹਾਂ, ਪਰ ਬਹੁਤ ਘੱਟ ਲੋਕ ਜਾਣਦੇ ਹਨ ਕਿ ਧਰਤੀ ਕਿਸ ਰਫ਼ਤਾਰ ਨਾਲ ਘੁੰਮਦੀ ਹੈ। ਅੱਜ ਅਸੀਂ ਤੁਹਾਨੂੰ ਇਸ ਦਾ ਜਵਾਬ ਦੇਵਾਂਗੇ। space.com ਦੇ ਅਨੁਸਾਰ ਧਰਤੀ ਸੂਰਜ ਦੁਆਲੇ 67 ਲੱਖ 100 ਜਿਹੜਾ ਆ 67 ਲੱਖ 100 ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਘੁੰਮਦੀ ਹੈ। ਜੇਕਰ ਕਿਸੇ ਵੀ ਅੰਕੜੇ ਨੂੰ ਕਿਲੋਮੀਟਰ PREV second ਵਿੱਚ ਸਮਝਿਆ ਜਾਵੇ ਤਾਂ ਧਰਤੀ ਜਿਹੜੀ ਹੈ ਸੂਰਜ ਦੇ ਦੁਆਲੇ 30 ਕਿਲੋਮੀਟਰ ਪ੍ਰਤੀ ਸੈਕਿੰਡ ਦੀ ਰਫ਼ਤਾਰ ਨਾਲ ਜਿਹੜੀ ਹੈ ਘੁੰਮਦੀ ਹੈ। ਸੋ ਜਿਹੜਾ ਆ ਧਰਤੀ ਦੀ ਜਿਹੜੀ ਹੈ ਰਫ਼ਤਾਰ, ਉਹਦੇ ਬਾਰੇ ਗੱਲ ਕੀਤੀ ਹੈ ਕਿ ਕਿੰਨੇ ਰਫ਼ਤਾਰ ਉਹਦੀ ਕਿੰਨੇ ਘੰਟਿਆਂ ਦੇ ਹਿਸਾਬ ਦੇ ਨਾਲ ਜਿਹੜੀ ਬਣਦੀ ਹੈ। ਸੋ ਜਿਹੜੇ ਇਹਦੇ ਅੰਕੜੇ ਹੈਗੇ ਆ, ਉਹਦੇ ਹਿਸਾਬ ਨਾਲ ਦੱਸਿਆ ਜਾ ਰਿਹਾ ਹੈ ਕਿ ਧਰਤੀ ਜਿਹੜੀ ਹੈ ਸੂਰਜ ਦੁਆਲੇ 30 ਕਿਲੋਮੀਟਰ ਜਿਹੜਾ ਪ੍ਰਤੀ ਸੈਕਿੰਡ ਦੀ ਰਫ਼ਤਾਰ ਦੇ ਨਾਲ ਘੁੰਮ ਰਹੀ ਹੈ। ਸੋ ਧਰਤੀ ਦੀ ਗਤੀ ਦੇ ਘੁੰਮਣ ਦੇ ਸੰਬੰਧੀ ਜਿਹੜਾ ਬਹੁਤ ਸਾਰੇ ਜਿਹੜੇ ਆ ਵਿਗਿਆਨੀਆਂ ਨੇ ਜਿਹੜਾ ਆ ਉਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਹੈ ਕਿ ਜਿਹੜੀ ਧਰਤੀ ਦੀ ਗਤੀ ਹੈ ਉਹ ਹੌਲੀ ਹੌਲੀ ਧੀਮੀ ਹੋ ਰਹੀ ਹੈ ਔਰ ਇਸ ਦੇ ਕਾਰਨ ਕੀ ਹਨ। ਸੋ ਜਿਹੜਾ ਇਸ ਦੇ ਕਾਰਨ ਨੈਕਸਟ ਅਸੀਂ ਪਾਰਟ ਵਿੱਚ ਕਰਾਂਗੇ ਕਿ ਹਾਂ ਕਿਹੜੇ ਕਿਹੜੇ ਕਾਰਨ ਹਨ। ਸੋ ਧਰਤੀ ਜਿਹੜੀ ਹੈ ਸੂਰਜ ਦੁਆਲੇ ਘੁੰਮਦੀ ਹੈ ਅਤੇ ਸੂਰਜ ਦੇ ਦੁਆਲੇ ਘੁੰਮਣ ਦੇ ਨਾਲ ਹੀ ਜਿਹੜੇ ਆ 365 ਦਿਨ ਪੂਰੇ ਹੋ ਜਾਂਦੇ ਹਨ ਅਤੇ ਅਸੀਂ ਜਿਹੜੇ ਆ ਜਾਣਦੇ ਹਾਂ ਇਹ ਗੱਲ ਕਿ 365 ਦਿਨ ਜਿਹੜੇ ਆ ਕਿਸ ਤਰੀਕੇ ਨਾਲ ਬਣਦੇ ਹਨ। ਪਰੰਤੂ ਜਿਹੜੇ ਕਈ ਲੋਕ ਆ ਇਹ ਜਾਣਕਾਰੀ ਬਹੁਤ ਘੱਟ ਹੀ ਜਾਣਦੇ ਹਨ ਕਿ ਧਰਤੀ ਦੀ ਰਫ਼ਤਾਰ ਜਿਹੜੀ ਆ ਕਿਸ ਤਰ੍ਹਾਂ ਘੁੰਮਦੀ ਹੈ ਔਰ ਕਿਸ ਤਰ੍ਹਾਂ ਜਿਹੜੀ ਹੈ ਧਰਤੀ ਦੀ ਰਫ਼ਤਾਰ ਵੱਧਦੀ ਹੈ ਅਤੇ ਕਿਸ ਤਰ੍ਹਾਂ ਜਿਹੜੀ ਹੈ ਰਫ਼ਤਾਰ ਘਟ ਰਹੀ ਹੈ। ਤੇ ਅੱਗੇ ਅਸੀਂ ਕਰਾਂਗੇ, ਧਰਤੀ ਦੇ ਘੁੰਮਣ ਦੀ ਗਤੀ ਪਹਿਲਾਂ ਨਾਲੋਂ ਘੱਟ ਹੋ ਗਈ ਹੈ। ਹੁਣ ਸਵਾਲ ਇਹ ਹੈ ਕਿ ਧਰਤੀ ਦੇ ਘੁੰਮਣ ਦੀ ਗਤੀ ਪਹਿਲਾਂ ਨਾਲੋਂ ਘਟ ਗਈ ਹੈ? ਇਸ ਦਾ ਜਵਾਬ ਹਾਂ ਵਿੱਚ ਹੈ। ਧਰਤੀ ਦੇ ਘੁੰਮਣ ਵਿੱਚ ਗਤੀ ਬਦਲ ਰਹੀ ਹੈ, ਪਰ ਇਹ ਬਹੁਤ ਹੌਲੀ-ਹੌਲੀ ਹੋ ਰਹੀ ਹੈ। ਅਸਲ ਵਿੱਚ ਲੱਖਾਂ ਸਾਲ ਪਹਿਲਾਂ ਇੱਕ ਧਰਤੀ ਦਾ ਦਿਨ ਲਗਭਗ 22 ਘੰਟੇ ਲੰਬਾ ਸੀ, ਪਰ ਧਰਤੀ ਦੀ ਗਤੀ 1 ਅਰਬ ਤੋਂ ਵੱਧ ਸਾਲਾਂ ਤੋਂ ਹੋ ਰਹੀ ਹੈ, ਪਰ ਸਦੀ ਵਿੱਚ ਦਿਨ ਲਗਭਗ 2 ਮਿਲੀ ਸੈਕਿੰਡ ਵੱਧ ਰਹੇ ਹਨ। ਸੋ ਜਿਹੜਾ ਹੈ ਵਿਗਿਆਨੀਆਂ ਦੁਆਰਾ ਖੋਜ ਕੀਤੀ ਗਈ ਹੈਗੀ ਆ ਕਿ ਧਰਤੀ ਦੀ ਜਿਹੜੀ ਗਤੀ ਹੈ ਕਿ ਉਹ ਕਿਸ ਤਰ੍ਹਾਂ ਜਿਹੜੇ ਆ ਪਹਿਲਾਂ ਨਾਲੋਂ ਘਟ ਰਹੀ ਹੈ ਔਰ ਪਹਿਲਾਂ ਨਾਲੋਂ ਕਿਸ ਤਰ੍ਹਾਂ ਇਹਦੇ ਵਿੱਚ ਬਦਲਾਵ ਆਏ ਹੋਏ ਹਨ। ਸੋ ਸਵਾਲ ਤਾਂ ਹੁਣ ਇਹ ਹੈ ਹੀ ਆ ਕਿ ਪਹਿਲਾਂ ਜਿਹੜੀ ਧਰਤੀ ਦੀ ਗਤੀ ਘਟ ਕਿਉਂ ਰਹੀ ਹੈ ਪਹਿਲਾਂ ਨਾਲੋਂ? ਸੋ ਹਾਂ, ਇਹਦਾ ਜਵਾਬ ਤਾਂ ਹੁਣ ਹਾਂ ਵਿੱਚ ਹੀ ਆਊਗਾ ਕਿ ਕਿਉਂ ਘਟਦੀ ਪਈ ਹੈ। ਘਟਦੀ ਤੇ ਹੈ ਪਈ। ਧਰਤੀ ਦੇ ਘੁੰਮਣ ਦੀ ਗਤੀ ਬਦਲ ਤਾਂ ਰਹੀ ਹੈ, ਪਰ ਇਹ ਹੌਲੀ ਹੌਲੀ ਹੋ ਗਈ ਆ। ਅਸਲ ਵਿੱਚ ਹੁਣ ਲੱਖਾਂ ਸਾਲ ਪਹਿਲਾਂ ਜਦੋਂ ਦੀ ਗੱਲ ਹੈ ਕਿ ਪਹਿਲਾਂ ਧਰਤੀ ਲਗਭਗ 22 ਲੰਬਾ ਦਿਨ ਹੁੰਦਾ ਸੀ, 22 ਘੰਟੇ ਲੰਬਾ ਦਿਨ, ਸੋਰੀ, 22 ਘੰਟੇ ਲੰਬਾ ਦਿਨ ਸੀ, ਪਰ ਧਰਤੀ ਦੀ ਗਤੀ 1 ਅਰਬ ਨਾਲੋਂ ਵੱਧ ਸਾਲਾਂ ਤੋਂ ਜਿਹੜੀ ਆ ਹੋ ਗਈ ਹੈ। ਹਰ ਸਦੀ ਵਿੱਚ 2 ਮਿਲੀ ਸੈਕਿੰਡ ਵੱਧ ਰਹੇ ਹਨ। ਜਿਹੜੇ ਸੈਕਿੰਡ ਵੱਧ ਵੀ ਰਹੇ ਹਨ ਤੇ ਕਈ ਵਾਰ ਜਿਹੜੀ ਆ ਸੈਕਿੰਡ ਘਟ ਵੀ ਰਹੇ ਹਨ। ਸੋ ਅੱਗੇ ਅਸੀਂ ਕਰਾਂਗੇ ਤੇ ਅੱਗੇ ਹੈ, ਤੁਹਾਨੂੰ ਦੱਸ ਦਈਏ ਕਿ ਇਹ ਸੁਸਤੀ ਸਮੁੰਦਰੀ ਲਹਿਰਾਂ, ਜਵਾਰ ਭਾਟਾ ਅਤੇ ਧਰਤੀ ਦੀ ਸਤ੍ਹਾ ਤੇ ਹਵਾ ਦੇ ਚੱਲਣ ਨਾਲ ਪੈਦਾ ਹੋਏ ਰਗੜ ਕਾਰਨ ਹੈ। ਹਾਲਾਂਕਿ ਗਲੋਬਲ ਵਾਰਮਿੰਗ ਕਾਰਨ ਚੀਜ਼ਾਂ ਫਿਰ ਤੋਂ ਤੇਜ਼ ਹੋ ਸਕਦੀਆਂ ਹਨ। ਸੋ ਜਿਹੜੇ ਸਮੁੰਦਰੀ ਜਿਹੜੀਆਂ ਲਹਿਰਾਂ ਆ, ਜਵਾਰ ਭਾਟਾ ਅਤੇ ਧਰਤੀ ਦੀ ਸਤ੍ਹਾ ਤੇ ਹਵਾ ਜਿਹੜੇ ਦੇ ਨਾਲ ਜਿਹੜੀ ਖਿੱਚ ਨਾਲ ਪੈਦਾ ਹੁੰਦੀ ਹੈ, ਸੋ ਇਹਦੇ ਕਰਕੇ ਹੋ ਸਕਦਾ ਹੈ। ਅੱਗੇ ਹੈ, ਜੇਕਰ ਧਰਤੀ ਘੁੰਮਣਾ ਬੰਦ ਕਰ ਦਿੰਦੀ ਹੈ ਤਾਂ ਕੀ ਹੋਵੇਗਾ? ਤੁਹਾਨੂੰ ਦੱਸ ਦਈਏ ਕਿ ਬਿਨਾਂ ਕਿਸੇ ਬਾਹਰੀ ਤਾਕਤ ਦੇ ਧਰਤੀ ਦਾ ਘੁੰਮਣਾ ਬੰਦ ਕਰਨਾ ਅਸੰਭਵ ਹੈ, ਪਰ ਜੇਕਰ ਧਰਤੀ ਘੁੰਮਣਾ ਬੰਦ ਕਰ ਦਿੰਦੀ ਹੈ ਤਾਂ ਵਾਯੂਮੰਡਲ ਧਰਤੀ ਦੀ ਰਫ਼ਤਾਰ ਨਾਲ ਘੁੰਮਦਾ ਰਹੇਗਾ। ਇਸ ਲਈ ਸਤ੍ਹਾ ਤੇ ਸਥਿਰ ਨਾ ਹੋਣ ਵਾਲੀ ਕੋਈ ਵੀ ਚੀਜ਼ ਦਰੱਖਤ, ਇਮਾਰਤਾਂ ਸਮੇਤ ਤੇਜ਼ ਹਵਾਵਾਂ ਨਾਲ ਵਹਿ ਜਾਵੇਗੀ। ਗ੍ਰਹਿਾਂ ਦੇ ਆਰਵੀ ਹਿੱਸੇ ਨੂੰ 6 ਮਹੀਨੇ ਲਗਾਤਾਰ ਸੂਰਜ ਅਤੇ 6 ਮਹੀਨੇ ਹਨੇਰਾ ਮਿਲੇਗਾ। ਸੋ ਜੇਕਰ ਅਜਿਹਾ ਹੋ ਜਾਂਦਾ ਹੈ, ਅਜਿਹਾ ਹੋਣ ਕਾਰਨ ਜਿਹੜਾ 6 ਮਹੀਨੇ ਜਿਹੜਾ ਆ ਦਿਨ ਹੋਵੇਗਾ, ਸੂਰਜ ਦੀ ਰੋਸ਼ਨੀ ਰਹੇ ਕਰੇਗੀ ਤੇ 6 ਮਹੀਨੇ ਜਿਹੜਾ ਸਾਨੂੰ ਦੇਖਣ ਨੂੰ ਹਨੇਰਾ ਮਿਲੇਗਾ। ਸੋ ਜੇਕਰ ਧਰਤੀ ਘੁੰਮਣਾ ਬੰਦ ਕਰ ਦਿੰਦੀ ਹੈ ਤਾਂ ਇਸ ਦੇ ਨਾਲ ਇਹੀ ਹੋ ਜਾਂਦਾ ਹੈ ਕਿ 6 ਮਹੀਨੇ ਲਗਾਤਾਰ ਜਿਹੜੀ ਹੈ ਸੂਰਜ ਦੀ ਰੋਸ਼ਨੀ ਰਹੇਗੀ ਤੇ 6 ਮਹੀਨੇ ਲਗਾਤਾਰ ਹਨੇਰਾ ਰਹੇਗਾ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ।